ਹਾਂਜੀ, welcome back my new vlog. ਜੇਕਰ ਚੈਨਲ ਤੇ ਨਵੇਂ ਹੋਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਇਹੋ ਜਿਹੀ ਮਤਲਬ ਮੈਡੀਸਨ ਬਾਰੇ ਜਾਂ ਪ੍ਰੋਡਕਟ ਬਾਰੇ ਦੱਸਣ ਲੱਗੇ ਹਾਂ ਜਿਹੜਾ ਕਿ ਬਹੁਤ ਹੀ ਬੈਨੀਫਿਟ ਹੈ। ਜਿਵੇਂ ਕਈਆਂ ਦੇ ਸਿਰ ਤੇ ਮਤਲਬ ਕੀੜਾ ਲੱਗ ਜਾਂਦਾ ਹੈ ਜਾਂ ਕਿਸੇ ਲੇਡੀਜ਼ ਦੇ ਸਿਰ ਤੇ ਕੀੜਾ ਲੱਗ ਜਾਂਦਾ ਹੈ ਜਾਂ ਜੈਂਟਸ ਦੇ ਦਾੜ੍ਹੀ ਤੇ ਮਤਲਬ ਕੀੜਾ ਲੱਗਣ ਨਾਲ ਜਿਹੜੇ ਆਪਣੇ ਵਾਲ ਨੇ ਜਮਾਂ ਹੀ ਕੀ ਹਟ ਜਾਂਦੇ ਨੇ। ਸਿਰ ਨੂੰ ਕੀੜਾ, ਮਾਸ ਖਾਣਾ ਕੀੜਾ ਨਹੀਂ ਕਹਿੰਦੇ ਹੈਗੇ ਜਿਹਨੂੰ ਮਾਸ ਖਾਣਾ ਕੀੜਾ ਲੱਗ ਜਾਂਦਾ, ਕਈ ਵਾਰ ਕਿਸੇ ਦੇ ਦਾੜ੍ਹੀ ਤੇ ਲੱਗ ਜਾਂਦਾ ਜਾਂ ਸਿਰ ਤੇ ਲੱਗ ਜਾਂਦਾ, ਉਹਦੇ ਉੱਤੇ ਕੀ ਹੈ ਵਾਲ ਉੱਥੇ ਉੱਥੇ ਆਪਣੇ ਆਉਣੇ ਹਟ ਜਾਂਦੇ ਨੇ, ਮੁੜ ਕੇ ਵਾਲ ਆਉਂਦੇ ਨਹੀਂ ਹੈਗੇ। ਇਹਦੇ ਵਾਸਤੇ ਆਪਾਂ ਇੱਕ ਅੱਜ ਵਧੀਆ ਪ੍ਰੋਡਕਟ ਲੈ ਕੇ ਆਏ ਜਿਹੜਾ ਕਿ ਇੱਕ ਹਰਬਲ ਦੀ ਤਰ੍ਹਾਂ ਬਣਿਆ ਹੋਇਆ ਹਰਬਲ ਪ੍ਰੋਡਕਟ ਹੈਗਾ, ਜਿਹਦਾ ਕਿ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੋਊਗਾ। ਕਿਉਂਕਿ ਜਿਹੜਾ ਇਹ ਹਰਬਲ ਪ੍ਰੋਡਕਟ ਹੈ, ਇਹ ਆਪਾਂ ਪਹਿਲਾਂ ਵੀ ਕਈ ਵਾਰ ਯੂਜ਼ ਕੀਤਾ ਹੋਇਆ, ਤੁਹਾਡੇ ਵੀ ਕਿਸੇ ਦੇ ਮਤਲਬ ਲੱਗ ਗਿਆ ਸੀਗਾ ਕੀੜਾ। ਤੇ ਇਹ ਪ੍ਰੋਡਕਟ ਹੈ ਜਿਹੜਾ ਤੁਸੀਂ ਈਜ਼ੀਲੀ ਅਪਲਾਈ ਕਰ ਸਕਦੇ। ਤੁਹਾਨੂੰ ਕੋਈ ਮਹਿੰਗੀ, ਆਪਾਂ ਕਈ ਵਾਰ ਡਾਕਟਰਾਂ ਕੋਲੇ ਵਗ ਜਾਂਦੇ ਹਾਂ, ਉਹ ਆਪਾਂ ਨੇ ਇੰਨੀ ਇੰਨੀ ਪਹਿਲਾਂ ਫੀਸਾਂ ਲੈ ਲੈਂਦੇ ਨੇ, ਇਹਦੇ ਬਾਅਦ ਕੀ ਆਪਾਂ ਨੂੰ ਐਂਟੀਬਾਇਓਟਿਕ ਦਵਾਈਆਂ ਦਿੰਦੇ ਨੇ। ਉਸ ਤੋਂ ਬਚਣ ਲਈ ਤੁਸੀਂ ਕੀ ਹੈ ਜਰਬੀ ਹੈ ਸਿਰਫ 50 ਕੁ ਰੁਪਇਆਂ ਦੀ ਆਪਾਂ ਨੂੰ ਔਨਲਾਈਨ ਮਿਲ ਜਾਂਦੀ ਹੈਗੀ। ਇਹ ਸਿਰਫ ਤੁਸੀਂ ਓਨੀ ਜਗ੍ਹਾ ਤੇ ਲਾਉਣੀ ਜਿੱਥੇ ਤੁਹਾਡੇ ਮਤਲਬ ਕਿ ਕੀੜਾ ਲੱਗਿਆ ਹੁੰਦਾ ਹੈਗਾ, ਓਨੀ ਓਨੀ ਜਗ੍ਹਾ ਤੇ ਲਾ ਲਓ। ਤੁਹਾਨੂੰ ਥੋੜ੍ਹੇ ਜਿਹੇ ਦਿਨ, ਇੱਕ ਦੋ ਦਿਨ ਕੀ ਹੈ ਥੋੜ੍ਹਾ ਥੋੜ੍ਹਾ ਪੇਨ ਹੋਊਗਾ, ਜਿਵੇਂ ਆਪਾਂ ਨੂੰ ਥੋੜ੍ਹਾ ਥੋੜ੍ਹਾ ਸਿਰ ਦੁਖਣ ਲੱਗ ਜਾਂਦਾ ਉਸ ਜਗ੍ਹਾ ਤੋਂ। ਇਹ ਤੋਂ ਬਾਅਦ ਕੀ ਹੌਲੀ ਹੌਲੀ ਉਹਦੇ ਉੱਤੇ ਕੀ ਹੈ ਰੈੱਡ ਕਲਰ ਦੇ ਮਤਲਬ ਥੋੜ੍ਹੇ ਥੋੜ੍ਹੇ ਸਟਾਰਟ ਹੋ ਜਾਂਦੇ ਨੇ, ਆਪਾਂ ਕਹਿੰਦੇ ਥੋੜ੍ਹੇ ਥੋੜ੍ਹੇ ਫਿੰਸੀਆਂ ਨਿਕਲ ਆਉਂਦੀਆਂ ਰੈੱਡ ਕਲਰ ਦੀਆਂ। ਇਹਦੇ ਵਿੱਚ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਇਹ ਹੌਲੀ ਹੌਲੀ ਜਿਹੜੀ ਆਪਣੀ ਮਾਸ ਹੈ, ਜਿਹੜਾ ਮਾਸ ਖਾਣਾ ਕੀੜਾ ਆਪਣੇ ਮਤਲਬ ਬਣਿਆ ਹੁੰਦਾ, ਉਹ ਸਿਰ 'ਚ ਲੱਗ ਜਾਂਦਾ ਹੈਗਾ, ਉਹਨੂੰ ਕੀ ਡੈੱਡ ਕਰਦਾ। ਡੈੱਡ ਕਰਨ ਤੋਂ ਬਾਅਦ ਜਿਹੜੇ ਆਪਣੇ ਵਾਲ ਨੇ ਮਤਲਬ ਖਤਮ ਹੋ ਗਏ ਹੁੰਦੇ ਨੇ ਉਸ ਜਗ੍ਹਾ ਤੋਂ, ਉਹ ਹੌਲੀ ਹੌਲੀ ਇੱਕ ਦੋ ਦਿਨਾਂ ਵਿੱਚ ਉੱਥੇ ਕੀ ਪਿੰਪਲ ਬਣ ਜਾਂਦੇ, ਛੋਟੀ ਛੋਟੀਆਂ ਫਿੰਸੀਆਂ ਜਿਹੀਆਂ ਬਣ ਜਾਂਦੀਆਂ ਨੇ। ਉਹ ਫਿੰਸੀਆਂ ਦੇ ਵਿੱਚ 2-4 ਦਿਨਾਂ ਦੇ ਵਿੱਚ ਕੀ ਹੌਲੀ ਹੌਲੀ ਜਿਹੜੀ ਗਰੋਥ ਹੈ ਵਾਲਾਂ ਦੀ ਉਹ ਆਉਣ ਲੱਗ ਜਾਂਦੀ ਹੈਗੀ। ਜਿਹੜਾ ਜਰਬੀ ਪ੍ਰੋਡਕਟ ਹੈ ਸਿਰਫ ਕੀ ਇਹ ਇੱਕ ਨੈਚੁਰਲ ਹੈਗਾ, ਨੈਚੁਰਲ ਹੈਗਾ, ਨਾ ਕਿ ਇਹ ਕੋਈ ਇਹਦੇ ਵਿੱਚ ਕੋਈ ਜ਼ਿਆਦਾ ਕੈਮੀਕਲ ਨਹੀਂ ਹੁੰਦੇ ਹੈਗੇ। ਇਹ ਹਰਬਲ ਚੀਜ਼ਾਂ ਤੋਂ ਬਣਿਆ ਹੁੰਦਾ ਹੈਗਾ, ਨਾ ਹੀ ਬਹੁਤ ਮਹਿੰਗਾ, ਇਹਦੀ ਕੋਸਟ ਵੀ ਬਹੁਤ ਹੀ ਵਧੀਆ ਹੈਗਾ। ਜੇਕਰ ਤੁਸੀਂ ਇਹਨੂੰ ਵਰਤੋਗੇ ਤੁਹਾਨੂੰ ਰਿਜ਼ਲਟ ਇਹਦੇ ਬਹੁਤ ਵਧੀਆ ਨੇ, ਕਿਉਂਕਿ ਆਪਾਂ ਡਾਕਟਰਾਂ ਕੋਲ ਵਗ ਜਾਂਦੇ 100-150 ਤਾਂ ਉਹਨਾਂ ਦੀ ਪਹਿਲਾਂ ਫੀਸ ਹੀ ਹੁੰਦੀ ਹੈਗੀ, ਇਹ ਤੋਂ ਬਾਅਦ ਆਪਾਂ ਨੂੰ ਐਂਟੀਬਾਇਓਟਿਕ ਖਵਾਈ ਜਾਂਦੇ ਨੇ, ਬਹੁਤ ਹੀ ਪੈਸੇ ਖਰਚ ਆ ਜਾਂਦੇ ਨੇ। ਇਹ ਤੁਸੀਂ ਨਿੱਕਾ ਜਿਹਾ ਪ੍ਰੋਡਕਟ ਹੈ, ਤੁਸੀਂ ਲੈ ਕੇ ਆਪਦੇ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖੋ। ਜੇਕਰ ਕਈ ਵਾਰ ਕਿਸੇ ਦੇ ਬੀਅਰਡ ਤੇ ਮਤਲਬ ਜੈਂਟਸ ਦੇ ਬੀਅਰਡ ਤੇ ਹੋਇਆ ਜਾਂਦਾ, ਕੀੜਾ ਲੱਗ ਜਾਂਦਾ ਹੈਗਾ, ਮਤਲਬ ਉੱਥੋਂ ਵਾਲ ਆਉਣੇ ਬੰਦ ਹੋ ਜਾਂਦੇ ਹਨ ਤੇ ਜਿਹੜਾ ਇਹ ਕੀੜਾ ਗਾਹਾਂ ਦੀ ਗਾਹਾਂ ਵਧੀ ਜਾਂਦਾ ਹੈਗਾ। ਬਟ ਜਿਹੜੀ ਇਹ ਮੈਡੀਸਨ ਹੈਗੀ ਹਰਬਲ ਹੈਗੀ, ਇਹਦੇ ਨਾਲ ਜਿਹੜੇ ਤੁਹਾਡਾ ਅੱਗੇ ਜਿਹੜੇ ਇਹ ਮਾਸ ਖਾਣਾ ਕੀ ਕਹਿੰਦੇ ਨੇ ਫੋੜਾ ਹੋ ਗਿਆ, ਇਹ ਅੱਗੇ ਵਧਣ ਤੋਂ ਰੁਕੂਗਾ, ਨਾਲ ਤੁਹਾਡੇ ਜਿਹੜੇ ਵਾਲ ਨੇ ਹੌਲੀ ਹੌਲੀ ਆਉਣੇ ਸਟਾਰਟ ਹੋ ਜਾਣਗੇ। ਜੇਕਰ ਤੁਸੀਂ ਇਸ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਲਾਉਣਾ, ਤੁਸੀਂ ਇੱਕ ਵਾਰੀ ਲਾਉਣਾ ਇਹ ਪ੍ਰੋਡਕਟ, ਇੱਕ ਵਾਰੀ ਬਿੰਦੇ ਬਿੰਦੇ ਲਾਉਣਾ, ਇੱਕ ਵਾਰੀ ਲਾ ਕੇ ਤੁਹਾਨੂੰ 3-4 ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਵਾਲ ਨੇ ਕਹਿੰਦੇ ਉਸ ਥਾਂ ਤੇ ਆਉਣੇ ਸਟਾਰਟ ਹੋ ਜਾਣਗੇ। ਇਹ ਸਿਰਫ ਇੱਕ ਵਾਰੀ ਲਾਉਣਾ, ਕਿਸੇ ਕਾਟਨ ਨਾਲ ਲਾਉਣਾ, ਹੱਥ ਨਾਲ ਨਹੀਂ ਯੂਜ਼ ਕਰਨਾ ਹੈਗਾ।
ਥੋੜ੍ਹੀ ਜਿਹੀ ਆਪਾਂ ਕਾਟਨ ਲੈ ਲਓ, ਥੋੜ੍ਹੀ ਜਿਹੀ ਕਾਟਨ ਲੈ ਕੇ ਕਾਟਨ ਦੇ ਨਾਲ ਵੀ ਆਪਣੇ ਜਿੱਥੇ ਵੀ ਤੁਹਾਡੇ ਮਾਸ ਖਾਣਾ ਕੀੜਾ ਹੈਗਾ, ਮਤਲਬ ਮਾਸ ਤੁਹਾਡੇ ਵਾਲ ਨਹੀਂ ਹੈਗੇ, ਆਪਾਂ ਕਹਿੰਦੇ ਨੇ ਕੀੜਾ ਲੱਗ ਗਿਆ ਸਿਰ 'ਚ, ਉਸ ਜਗ੍ਹਾ 'ਤੇ ਬਸ ਸਿਰਫ ਕਾਟਨ ਨਾਲ ਓਨਾ ਓਨਾ ਹੀ ਅਪਲਾਈ ਕਰਨਾ, ਹੋਰ ਜਗ੍ਹਾ 'ਤੇ ਨਹੀਂ ਲਾਉਣਾ ਹੈਗਾ। ਇਹਦਾ ਤੁਹਾਨੂੰ ਰਿਜ਼ਲਟ 2-3 ਦਿਨਾਂ ਦੇ ਵਿੱਚ ਮਿਲੂਗਾ, ਕਿਉਂਕਿ 2-3 ਦਿਨਾਂ ਬਾਅਦ ਇਹ ਹੌਲੀ ਹੌਲੀ ਜਿਹੜਾ ਅੰਦਰੋਂ ਜਿਹੜੇ ਇਨਫੈਕਸ਼ਨ ਆ ਉਹ ਖਤਮ ਕਰਦੇ। ਇਹ ਤੋਂ ਬਾਅਦ ਜਿਹੜੇ ਤੁਹਾਡੇ ਵਾਲ ਨੇ ਹੌਲੀ ਹੌਲੀ ਆਉਣੇ ਸਟਾਰਟ ਹੋ ਜਾਂਦੇ ਨੇ। ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਪੇਸ਼ੈਂਸ ਜ਼ਰੂਰ ਰੱਖਣੇ ਪੈਣਗੇ, ਇਹਨੂੰ 2-3 ਦਿਨ ਲੱਗਦੇ ਨੇ। ਇਹਦੇ ਵਿੱਚ ਆਪਣਾ ਥੋੜ੍ਹਾ ਥੋੜ੍ਹਾ ਮੀਨਾ ਮੀਨਾ ਦਰਦ ਵੀ ਹੋਊ, ਪਰ ਜੇਕਰ ਆਪਣਾ ਸਿਰ ਦੁਖਦਾ ਤਾਂ ਤੁਸੀਂ ਨਾਰਮਲ ਗੋਲੀ ਸਿਰ ਦੁਖਦੇ ਦੀ ਲੈ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ। ਤੁਹਾਨੂੰ 2-3 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਮਿਲ ਜੂ। ਤੁਸੀਂ ਇੱਕ ਵਾਰੀ ਲਾਉਣੀ ਹੈ, ਬਾਹਲੇ ਵਾਰ ਨਹੀਂ ਲਾਉਣੀ। ਜੇ ਤੁਹਾਨੂੰ ਰਿਜ਼ਲਟ ਵਧੀਆ ਮਿਲ ਗਿਆ ਤਾਂ ਤੁਸੀਂ 10-15 ਦਿਨ ਛੱਡ ਕੇ ਇਹਨੂੰ ਫਿਰ ਜ਼ਰੂਰ ਟਰਾਈ ਕਰ ਸਕਦੇ ਹੋ।